ਕਿਸਾਨ ਕੁਦਰਤੀ ਤਰੀਕੇ ਨਾਲ ਗੁੜ ਤਿਆਰ ਕਰਕੇ ਤੇ ਦਾਲਾਂ ਦੀ ਖੇਤੀ ਕਰਕੇ ਕਰ ਰਿਹਾ ਹੈ ਚੋਖੀ ਕਮਾਈ।
ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਈਦਾ ਸੀ, ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ, ਉੱਦਾਂ ਹੀ ਵੱਧਦਾ ਗਿਆ ਸਿਸਟਮ। ਤੇ ਹੁਣ ਅਸੀਂ 2 ਕਿੱਲੇ 'ਚ ਗੁੜ ਬਣਾ ਕੇ, ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਹਾਂ ਜੀ, ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ। ਲੋਕ ਇੱਥੋਂ ਆਣ ਕੇ ਲੈ ਜਾਂਦੇ ਆ, ਸਾਨੂੰ ਕਿਤੇ ਸੇਲ ਨਹੀਂ ਕਰਨ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਹੈ ਜੀ।
ਬਣਾਉਂਦਾ ਗੁੜ ਦੀਆਂ ਟੌਫੀਆਂ, ਪੰਜੀਰੀ ਅਤੇ ਚਟਨੀ।
ਕੁਦਰਤੀ ਖੇਤੀ ਇੱਕ ਮਨ 'ਚ ਖਿਆਲ ਸੀ ਕਿ ਆਪਾਂ ਖਾਦਾਂ ਦਵਾਈਆਂ ਨੂੰ ਛੱਡਣਾ ਵਾ, ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ, ਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ, ਤਾਂ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਦੋਂ ਦਾ 2013 ਤੋਂ ਲੈ ਕੇ ਹੁਣ। ਗੰਨੇ ਤੋਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ, ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ। ਉਸ ਤੋਂ ਬਾਅਦ ਇਹਦੀ ਲਵਾਈ, ਇਹਦੀਆਂ ਗੁਡਾਈਆਂ, ਨਾਲ ਦਾਲਾਂ, ਤੋਂ ਉਸ ਤੋਂ ਬਾਅਦ ਦਾਲਾਂ ਦੀ ਖੇਤੀ ਕਰ ਲਈਦੀ ਆ, ਕਣਕ, ਚੌਲ ਜਿਵੇਂ ਹੈ ਨਾ ਜੀ। ਤਾਂ ਇਹਨੂੰ ਸਾਂਭ ਸੰਭਾਲ 'ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ। ਇਹਦੀਆਂ ਅਸੀਂ 4-4 ਗੁਡਾਈਆਂ ਕਰਦੇ ਹਾਂ, ਕੋਈ ਇਹਦੇ 'ਚ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ। ਬਿਲਕੁਲ ਖੁਸ਼ਹਾਲ ਹੋ ਸਕਦਾ ਜੀ, ਤੁਸੀਂ ਕੋਈ ਵੀ ਕੰਮ ਕਰ ਲਓ ਹੈ ਨਾ, ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹੈ ਨਾ ਇਹ ਚੱਲ ਪੈਂਦਾ ਆ, ਹੈ ਨਾ, ਸਹਾਇਕ ਧੰਦੇ ਵਾਂਗੂ, ਅਤੇ ਬਹੁਤ ਵਧੀਆ ਇਹਦੇ 'ਚ ਰਿਸਪੋਂਸ ਆ ਲੋਕਾਂ ਦਾ। ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ, ਸਾਨੂੰ ਪੈਦਾ ਕਰਨੀ ਚਾਹੀਦੀ ਹੈ। ਜਿੰਨੇ ਵੀ ਕਿਸਾਨ ਆ ਕੁਛ ਨਾ ਕੁਛ ਜ਼ਰੂਰ ਕਰਨ, ਕੋਈ ਸਬਜ਼ੀ ਲਾਵੇ ਜਾਂ ਕੋਈ ਗੁੜ ਦਾ ਕਰ ਲਏ, ਕਿਸੇ ਕੋਈ ਦਾਲਾਂ ਬੀਜ ਲਏ, ਬਿਲਕੁਲ ਉਹ ਸਹੀ ਤਰੀਕੇ ਨਾਲ ਆਪਣੀ ਰੁਜ਼ਗਾਰ ਨੂੰ ਤੋਰ ਸਕਦਾ।
ਅੱਜ ਦੇ ਦੌਰ ਵਿੱਚ ਜਿੱਥੇ ਸਿਹਤ ਸਮੱਸਿਆਵਾਂ ਨੂੰ ਲੈ ਕੇ ਲੋਕ ਕੁਦਰਤੀ ਤਰੀਕੇ ਨਾਲ ਉਗਾਈਆਂ ਗਈਆਂ ਦਾਲਾਂ, ਸਬਜ਼ੀਆਂ ਅਤੇ ਅਨਾਜ ਨੂੰ ਤਰਜੀਹ ਦੇਣ ਲੱਗ ਪਏ ਨੇ, ਉੱਥੇ ਹੀ ਕਿਸਾਨ ਵੀ ਆਪਣੇ ਪਰਿਵਾਰ ਤੇ ਸਮਾਜ ਦੇ ਭਲੇ ਲਈ ਕੁਦਰਤੀ ਢੰਗ ਨਾਲ ਫਸਲਾਂ ਦੀ ਪੈਦਾਵਾਰ ਵੱਲ ਮੁੜ ਰਹੇ ਨੇ। ਗੁਰਦਾਸਪੁਰ ਦੇ ਕਾਹਨੂਵਾਲ ਬਲਾਕ ਦੇ ਪਿੰਡ ਬਖਤਪੁਰਾ ਦੇ ਰਹਿਣ ਵਾਲੇ ਕਿਸਾਨ ਕੁਲਦੀਪ ਸਿੰਘ ਚਾਹਲ ਨੇ ਵੀ ਕਰੀਬ 5 ਸਾਲ ਪਹਿਲਾਂ ਕੁਦਰਤੀ ਢੰਗ ਨਾਲ ਗੰਨਾ ਤੇ ਦਾਲਾਂ ਦੀ ਬਿਜਾਈ ਸ਼ੁਰੂ ਕੀਤੀ ਸੀ। ਸ਼ੁਰੂਆਤ ਤਾਂ ਆਪਣੇ ਪਰਿਵਾਰ ਲਈ ਐਕਸਪੈਰੀਮੈਂਟ ਦੇ ਤੌਰ ਤੇ ਕੀਤੀ ਸੀ, ਪਰ ਫਿਰ ਆਪਣੇ 2 ਕਿੱਲੇ ਜ਼ਮੀਨ ਵਿੱਚ ਕੁਦਰਤੀ ਢੰਗ ਨਾਲ ਗੰਨਾ ਤੇ ਦਾਲਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੁਣ ਕਰੀਬ 5 ਸਾਲਾਂ ਤੋਂ ਆਪ ਹੀ ਵੱਖ-ਵੱਖ ਕਿਸਮ ਦਾ ਗੁੜ ਤਿਆਰ ਕਰਕੇ ਵਧੀਆ ਕਮਾਈ ਕਰ ਰਿਹਾ ਹੈ। ਕੁਲਦੀਪ ਸਿੰਘ ਚਾਹਲ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਗੁੜ ਦੀਆਂ ਵੱਖ-ਵੱਖ ਕਿਸਮਾਂ ਦੀਆਂ ਟੌਫੀਆਂ ਤਿਆਰ ਕਰਕੇ ਵੀ ਵੇਚਦਾ ਹੈ, ਜਿਸ ਦੀ ਕਾਫੀ ਡਿਮਾਂਡ ਹੋਣੀ ਸ਼ੁਰੂ ਹੋ ਗਈ ਹੈ। ਖਾਸ ਕਰ ਉਸ ਵੱਲੋਂ ਬਣਾਈਆਂ ਗਈਆਂ ਤਿਲ, ਹਲਦੀ ਅਤੇ ਸੁੰਢ ਵਾਲੀਆਂ ਗੁੜ ਦੀਆਂ ਟੌਫੀਆਂ ਤਾਂ ਕਾਫੀ ਮਸ਼ਹੂਰ ਹੋ ਗਈਆਂ ਨੇ। ਕੁਲਦੀਪ ਸਿੰਘ ਦਾ ਕਹਿਣਾ ਹੈ ਕਿ 2 ਕਿੱਲੇ ਜ਼ਮੀਨ ਵਿੱਚ ਗੰਨੇ ਤੋਂ ਕਈ ਕੁਇੰਟਲ ਗੁੜ ਦੀ ਪੈਦਾਵਾਰ ਕਰ ਰਿਹਾ ਹੈ, ਪਰ ਉਸ ਨੂੰ ਵੇਚਣ ਲਈ ਕਦੇ ਵੀ ਮੰਡੀ ਜਾਣ ਦੀ ਲੋੜ ਨਹੀਂ ਪਈ।
ਕੁਆਲਿਟੀ ਵਧੀਆ ਹੋਣ ਕਾਰਨ ਘਰ ਬੈਠੇ ਹੀ ਸਾਰੇ ਦਾ ਸਾਰਾ ਗੁੜ ਅਤੇ ਦਾਲਾਂ ਵੀ ਵਿਕ ਜਾਂਦੀਆਂ ਨੇ। ਆਓ ਸੁਣਦੇ ਹਾਂ ਗੁਰਦਾਸਪੁਰ ਤੋਂ ਕੁਲਦੀਪ ਸਿੰਘ ਚਾਹਲ ਨਾਲ ਹੋਈ ਵਿਸ਼ੇਸ਼ ਗੱਲਬਾਤ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਤੇ ਪਿੰਡ ਮੇਰਾ ਬਖਤਪੁਰ ਆ। ਚਾਹਲ ਕੁਦਰਤੀ ਖੇਤੀ ਫਾਰਮ ਦੇ ਨਾਂ ਤੇ ਸਾਡਾ ਫਾਰਮ ਚੱਲਦਾ ਜੀ। ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਈਦਾ ਸੀ, ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ, ਉੱਦਾਂ ਹੀ ਵੱਧਦਾ ਗਿਆ ਸਿਸਟਮ ਤੇ ਹੁਣ ਅਸੀਂ 2 ਕਿੱਲੇ 'ਚ ਗੁੜ ਬਣਾ ਕੇ, ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਹਾਂ ਜੀ, ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ। ਲੋਕ ਇੱਥੋਂ ਆਣ ਕੇ ਲੈ ਜਾਂਦੇ ਆ, ਸਾਨੂੰ ਕਿਤੇ ਸੇਲ ਨਹੀਂ ਕਰਨ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਹੈ ਜੀ।
ਕੀ ਕੀ ਵੈਰਾਈਟੀਆਂ ਇਹਦੇ ਚ ਬਣਾ ਰਹੇ ਹੋ?
ਇਹਦੇ 'ਚ ਵੈਰਾਈਟੀਆਂ ਅਸੀਂ ਤਿਲ ਵਾਲਾ ਗੁੜ ਬਣਾ ਰਹੇ ਹਾਂ ਜੀ, ਅਲਸੀ ਵਾਲਾ ਬਣਾ ਰਹੇ ਹਾਂ, ਮਸਾਲੇ ਵਾਲਾ ਬਣਾ ਰਹੇ ਹਾਂ, ਬਦਾਮਾਂ ਅਤੇ ਖਸਖਸ ਵਾਲਾ ਬਣਾ ਰਹੇ ਹਾਂ, ਤੇ ਅਲਸੀ ਵਾਲਾ ਬਣਾ ਰਹੇ ਹਾਂ ਅਤੇ ਸਿੰਪਲ ਅਤੇ ਨਾਲ ਸ਼ੱਕਰ। ਅਤੇ
ਵੀ ਆ ਕੁਦਰਤੀ ਖੇਤੀ ਵੱਲ ਨੂੰ ਆਏ
ਇਹ 2013 ਤੋਂ ਅਸੀਂ ਕੁਦਰਤੀ ਖੇਤੀ ਕਰ ਰਹੇ ਹਾਂ ਜੀ। ਉਦੋਂ ਤੋਂ
ਤੇ ਉਹ ਕੁਦਰਤੀ ਖੇਤੀ ਕਿਉਂ ਚੁਣੀ ਦੁਬਾਰਾ?
ਕੁਦਰਤੀ ਖੇਤੀ ਇੱਕ ਮਨ 'ਚ ਖਿਆਲ ਸੀ ਕਿ ਆਪਾਂ ਖਾਦਾਂ ਦਵਾਈਆਂ ਨੂੰ ਛੱਡਣਾ ਵਾ, ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ ਅਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ, ਤਾਂ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਦੋਂ ਦਾ 2013 ਤੋਂ ਲੈ ਕੇ ਹੁਣ ਤੱਕ।
ਕਿੰਨੇ ਏਕੜ 'ਚ ਗੰਨਾ ਵਾ?
ਇਹ ਗੁੜ ਨੂੰ ਟਾਫੀਆਂ ਚੀਜ਼ ਹੈ, ਨਵੀਂ ਚੀਜ਼ ਹੈ।
ਇਹਦੀ ਬਹੁਤ ਡਿਮਾਂਡ ਆ ਜੀ। ਇਹ ਜਿਹਨੂੰ ਵੀ ਆਪਾਂ ਦਿੰਦੇ ਹਾਂ, ਉਹ ਦੁਬਾਰਾ ਸਾਡੇ ਕੋਲ ਲੈ ਕੇ ਜਾਂਦਾ। ਇਹ ਟੌਫੀ ਦਾ ਇੱਕ ਤਾਂ ਇੱਕ ਪੀਸ ਬੰਦਾ ਸ਼ਾਮ ਨੂੰ ਆਰਾਮ ਨਾਲ ਖਾ ਸਕਦਾ। ਇਹ ਕਈਆਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਆ ਕਿ ਆਹ ਜਿਹੜੀ ਤਿਲ ਵਾਲੀ ਟੌਫੀ, ਇਹਦੇ ਨਾਲ ਸਾਡੀ ਸ਼ੂਗਰ ਕੰਟਰੋਲ ਹੋ ਗਈ ਆ। ਜਿਹੜੀ ਅਸੀਂ ਪੰਜੀਰੀ ਬਣਾਉਂਦੇ ਹਾਂ, ਉਹਦੇ ਨਾਲ ਸ਼ੂਗਰ ਕੰਟਰੋਲ ਹੋ ਜਾਂਦੀ ਆ, ਕਿਉਂਕਿ ਔਰਗੈਨਿਕ ਖੇਤੀ ਨਾਲ ਬਹੁਤ ਲੋਕਾਂ ਦੇ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਦੇ ਨੇ, ਤਾਂ ਇਸ ਕਰਕੇ ਉਹ ਬਹੁਤ ਵਧੀਆ ਚੱਲ ਰਿਹਾ ਜੀ।
ਗੰਨਾ ਇੱਕ ਥੋੜੇ ਸਮੇਂ ਦੀ ਫਸਲ ਹੈ, ਮਤਲਬ ਸੀਜ਼ਨੇਬਲ ਫਸਲ ਹੈ। ਜਿਸ ਵੇਲੇ ਪਹਿਲੀ ਵਿਹਲੀ ਹੋ ਜਾਂਦੀ ਹੈ, ਗੰਨਾ ਖਤਮ ਹੋ ਜਾਂਦਾ, ਉਸ ਵੇਲੇ ਕੀ ਕੀ ਬੀਜਦੇ ਹੋ?
ਗੰਨੇ ਤੋਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ, ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ। ਉਸ ਤੋਂ ਬਾਅਦ ਇਹਦੀ ਲਵਾਈ, ਇਹਦੀਆਂ ਗੁਡਾਈਆਂ ਨਾਲ ਦਾਲਾਂ, ਤੇ ਉਸ ਤੋਂ ਬਾਅਦ ਦਾਲਾਂ ਦੀ ਖੇਤੀ ਕਰ ਲਈਦੀ ਆ, ਕਣਕ, ਚੌਲ ਜਿਵੇਂ ਹੈ ਨਾ ਜੀ। ਤਾਂ ਇਹਨੂੰ ਸਾਂਭ ਸੰਭਾਲ 'ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ। ਇਹਦੀਆਂ ਅਸੀਂ 4-4 ਗੁਡਾਈਆਂ ਕਰਦੇ ਹਾਂ। ਕੋਈ ਇਹਦੇ 'ਚ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ।
ਫਿਰ ਕੀ ਵਰਤਦੇ ਹੋ ਖਾਦ ਦੀ ਜਗ੍ਹਾ ਤੇ?
ਇਹਦੀਆਂ ਗੁਡਾਈਆਂ ਤਾਂ ਇਹਨੂੰ ਗੁੜ ਵਾਲਾ ਇੱਕ ਪਾਣੀ ਲਾ ਦਈਦਾ ਜਾਂ ਦੋ। ਉਹ ਸਟਾਰਟਿੰਗ 'ਚ ਸਾਨੂੰ ਪ੍ਰੋਬਲਮ ਆਉਂਦੀ ਸੀ, ਹੁਣ ਤਾਂ ਕੋਈ ਨਹੀਂ। ਸਾਡੀ ਜ਼ਮੀਨ ਇੱਦਾਂ ਦੀ ਹੋ ਗਈ ਆ ਕਿ ਬਿਲਕੁਲ 100%, ਜਿਹਨੂੰ ਅਸੀਂ 110% ਔਰਗੈਨਿਕ ਕਹਿ ਦਈਏ, ਉਹ ਹੋ ਗਈ ਆ। ਹੁਣ ਕੋਈ ਲੋੜ ਨਹੀਂ ਪੈਂਦੀ ਬਹੁਤੀ।
ਜਿਹੜੇ ਕਿਸਾਨ ਕਹਿੰਦੇ ਆ ਕਿ ਖੇਤੀ ਜਿਹੜੀ ਘਾਟੇ ਦਾ ਸੌਦਾ ਹੋ ਗਈ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਖੇਤੀ ਘਾਟੇਵੰਦ ਸੌਦਾ ਉਦੋਂ ਹੀ ਆ ਜੀ ਜਿੰਨਾ ਚਿਰ ਅਸੀਂ ਆਪ ਨਹੀਂ ਹੱਥੀਂ ਕੁਛ ਕਰਦੇ ਹਾਂ ਨਾ ਜੀ। ਜਦੋਂ ਅਸੀਂ ਆਪ ਆਪਣੀ ਫਸਲ ਦੇ ਪ੍ਰੋਡਕਟ ਬਣਾ ਕੇ ਵੇਚਾਂਗੇ, ਆਪਣੀ ਮਨਮਰਜ਼ੀ ਦਾ ਰੇਟ ਲਵਾਂਗੇ, ਤਾਂ ਫਿਰ ਘਾਟੇਵੰਦ ਦਾ ਸੌਦਾ ਨਹੀਂ। ਹੁਣ ਬਿਲਕੁਲ ਸਾਡਾ ਤਾਂ ਸਿਸਟਮ ਬੜਾ ਵਧੀਆ ਇਸ ਵੇਲੇ ਪਰਮਾਤਮਾ ਨੇ ਸੈੱਟ ਕੀਤਾ ਹੈ ਜੀ।
ਆਮਦਨ ਦੀ ਗੱਲ ਕੀਤੀ ਜਾਵੇ, ਸਾਲਾਨਾ ਕਿੰਨੀ ਕੁ ਆਮਦਨ ਜਿਹੜੀ ਹੁੰਦੀ ਹੈ?
ਆਮਦਨੀ ਇਹ ਗੁੜ ਤੋਂ ਤੁਹਾਨੂੰ ਮੈਂ ਦੱਸਦਾ ਵੀ 100 ਕੁਇੰਟਲ ਗੰਨੇ ਤੋਂ 30 ਕੁ ਕੁਇੰਟਲ ਗੁੜ ਬਣ ਜਾਂਦਾ ਹੈ ਨਾ ਜੀ, ਅਤੇ ਉਹਦੀ ਆਮਦਨੀ ਤੁਸੀਂ ਆਪ ਹੀ ਲਾ ਲਓ ਵੀ ਕਿੰਨੀ ਕੁ।
ਪਰ ਝੋਨੇ ਨਾਲੋਂ ਵਧੀਆ ਵਾ?
ਬਹੁਤ ਵਧੀਆ ਜੀ, ਇਹ ਕਿਤੇ ਕਿਤੇ ਵਧੀਆ ਉਹਦੇ ਤੋਂ ਨਾ।
ਫਸਲਾਂ ਲਈ ਵੇਚਣ ਲਈ ਮੰਡੀਆਂ 'ਚ ਖੱਜਲ ਖੁਆਰ ਹੋਣਾ ਪੈਂਦਾ ਕਿਸਾਨਾਂ ਨੂੰ, ਤੇ ਇਹੋ ਜਿਹੇ ਸਹਾਇਕ ਧੰਦੇ ਅਪਣਾ ਕੇ ਲੱਗਦਾ ਕਿ ਕਿਸਾਨ ਫਿਰ ਤੋਂ ਖੁਸ਼ਹਾਲ ਹੋ ਸਕਦਾ?
ਬਿਲਕੁਲ ਖੁਸ਼ਹਾਲ ਹੋ ਸਕਦਾ ਜੀ। ਤੁਸੀਂ ਕੋਈ ਵੀ ਕੰਮ ਕਰ ਲਓ ਹੈ ਨਾ, ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹੈ ਨਾ ਇਹ ਚੱਲ ਪੈਂਦਾ ਆ ਹੈ ਨਾ, ਸਹਾਇਕ ਧੰਦੇ ਵਾਂਗੂ, ਅਤੇ ਬਹੁਤ ਵਧੀਆ ਇਹਦੇ 'ਚ ਰਿਸਪੋਂਸ ਆ ਲੋਕਾਂ ਦਾ। ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ, ਸਾਨੂੰ ਪੈਦਾ ਕਰਨੀ ਚਾਹੀਦੀ ਹੈ। ਜਿੰਨੇ ਵੀ ਕਿਸਾਨ ਆ, ਕੁਛ ਨਾ ਕੁਛ ਜ਼ਰੂਰ ਕਰਨ, ਕੋਈ ਸਬਜ਼ੀ ਲਾਵੇ ਜਾਂ ਕੋਈ ਗੁੜ ਦਾ ਕਰ ਲਏ, ਕਿਸੇ ਤੋਂ ਕੋਈ ਦਾਲਾਂ ਬੀਜ ਲਏ, ਬਿਲਕੁਲ ਉਹ ਸਹੀ ਤਰੀਕੇ ਨਾਲ ਆਪਣੀ ਰੁਜ਼ਗਾਰ ਨੂੰ ਤੋਰ ਸਕਦਾ।